ਧੰਨ ਧੰਨ ਦਸ਼ਮੇਸ਼ ਪਿਆਰੇ ਜੀ, ਗੁਜਰੀ ਦੇ ਰਾਜ ਦੁਲਾਰੇ ਜੀ, ਤੇਰੇ ਤੋਂ ਜਾਈਏ ਵਾਰੇ ਜੀ, ਤੂੰ ਕਰ ਵੱਡਾ ਉਪਕਾਰ ਦਿੱਤਾ। ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ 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 ਵਾਰ ਦਿੱਤਾ।
ਪਟਨੇ ਦੇ ਭਾਗ ਜਗਾਏ ਨੇ, ਜਿੱਥੇ ਜਨਮ ਧਾਰ ਕੇ ਆਏ ਨੇ, ਭੀਖਮ ਨੇ ਸੀਸ ਝੁਕਾਏ ਨੇ, ਜਾਂ ਦਰਸ਼ਨ ਉਸਨੇ ਪਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ, ਬਾਪੂ ਦਾ ਸੀਸ ਲਗਾਇਆ ਏ।
ਧੰਨ ਧੰਨ ਦਸ਼ਮੇਸ਼ ਪਿਆਰੇ ਜੀ, ਗੁਜਰੀ ਦੇ ਰਾਜ ਦੁਲਾਰੇ ਜੀ, ਤੇਰੇ ਤੋਂ ਜਾਈਏ ਵਾਰੇ ਜੀ, ਤੂੰ ਕਰ ਵੱਡਾ ਉਪਕਾਰ ਦਿੱਤਾ। ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ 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 ਵਾਰ ਦਿੱਤਾ।
ਪਟਨੇ ਦੇ ਭਾਗ ਜਗਾਏ ਨੇ, ਜਿੱਥੇ ਜਨਮ ਧਾਰ ਕੇ ਆਏ ਨੇ, ਭੀਖਮ ਨੇ ਸੀਸ ਝੁਕਾਏ ਨੇ, ਜਾਂ ਦਰਸ਼ਨ ਉਸਨੇ ਪਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ, ਬਾਪੂ ਦਾ ਸੀਸ ਲਗਾਇਆ ਏ।
ਸ਼ਿਵਦੱਤ ਦੇ ਭਰਮ ਮਟਾਏ ਨੇ, ਰਾਣੀ ਦੇ ਭਾਗ ਜਗਾਏ ਨੇ, ਕਈ ਕਰਕੇ ਚੋਜ ਵਿਖਾਏ ਨੇ, ਲੱਖਾਂ ਦਾ ਕਰੀ ਉਦਾਰ ਦਿੱਤਾ। ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ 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 ਵਾਰ ਦਿੱਤਾ।
ਬਚਪਨ ਤੋਂ ਖੇਡ ਨਿਆਰੀ ਸੀ, ਜੰਗਾਂ ਦੀ ਕਰਦੇ ਤਿਆਰੀ ਸੀ, ਪਾ ਨਾਲ ਸ਼ਸਤਰਾਂ ਯਾਰੀ ਸੀ, ਤੇ ਨਵਾਂ ਵਿਚਾਰ ਬਣਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ, ਬਾਪੂ ਦਾ ਸੀਸ ਲਗਾਇਆ ਏ।
ਪਟਨੇ ਨੂੰ ਫਤਿਹ ਬੁਲਾ ਕੇ ਤੇ ਵਿੱਚ ਪੁਰੀ ਆਨੰਦਾ ਜਾ ਕੇ ਤੇ ਸਤਿਗੁਰਾਂ ਨੇ ਛਾਤੀ ਲਾ ਕੇ ਤੇ ਪੁੱਤਰ ਨੂੰ ਰਜਵਾ ਪਿਆਰ ਦਿੱਤਾ। ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ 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 ਵਾਰ ਦਿੱਤਾ।
ਕਸ਼ਮੀਰੋਂ ਪੰਡਤ ਆਏ ਨੇ, ਰੋ ਰੋ ਕੇ ਵਾਸਤੇ ਪਾਏ ਨੇ, ਘੁੱਟ ਛਾਤੀ ਨਾਲ ਤੂੰ ਲਾਏ ਨੇ, ਜੰਨੂ ਤੇ ਤਿਲਕ ਬਚਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ, ਬਾਪੂ ਦਾ ਸੀਸ ਲਗਾਇਆ ਏ।
ਫਿਰ ਖਾਲਸਾ ਪੰਥ ਸਜਾਇਆ ਏ, ਮੁਰਦਿਆਂ ਨੂੰ ਟੁੰਬ ਜਗਾਇਆ ਏ, ਲੱਖਾਂ ਨਾਲ ਇੱਕ ਲੜਾਇਆ ਏ, ਬਾਜਾਂ ਨੂੰ ਚਿੜੀਆਂ ਮਾਰ ਦਿੱਤਾ। ਪ੍ਰਾਣਾਂ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ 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 ਵਾਰ ਦਿੱਤਾ।
ਸਭ ਜਾਤਾਂ ਤਾਈਂ ਮਟਾ ਕੇ ਤੇ ਨਾਵਾਂ ਨਾਲ ਸਿੰਘ ਲਗਾ ਕੇ ਤੇ ਗਿੱਦੜਾਂ ਤੋਂ ਸ਼ੇਰ ਬਣਾ ਕੇ ਤੇ ਫਿਰ ਸੰਗਲ ਗੁਲਾਮੀ ਲਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ, ਬਾਪੂ ਦਾ ਸੀਸ ਲਗਾਇਆ ਏ।
ਜੋ ਸ਼ਾਨਾਂ ਵੇਖ ਕੇ ਸੜਦੇ ਰਹੇ, ਉਹ ਫੌਜਾਂ ਲੈ ਕੇ ਚੜ੍ਹਦੇ ਰਹੇ, ਸੱਚੇ ਨਾਲ ਝੂਠੇ ਲੜਦੇ ਰਹੇ, ਤੂੰ ਕਰ ਚੂਰਾ ਹੰਕਾਰ ਦਿੱਤਾ। ਪ੍ਰਾਣਾਂ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ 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 ਵਾਰ ਦਿੱਤਾ।
ਲਾਲਾ ਵੇਖੀ ਸਰਕਾਰਾਂ ਨੇ, ਖਾ ਹਾਥੀ ਤੁਰ ਗਏ ਹਾਰਾਂ ਨੇ, ਚਾਲਾਂ ਚੱਲੀਆਂ ਫੇਰ ਮਕਾਰਾਂ ਨੇ, ਕਸਮਾਂ ਦਾ ਢੋਂਗ ਰਚਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ, ਬਾਪੂ ਦਾ ਸੀਸ ਲਗਾਇਆ ਏ।
ਸਰਸਾ ਤੇ ਡੇਰਾ ਲਾਇਆ ਏ, ਚੜ੍ਹ ਪਿੱਛੇ ਵੈਰੀ ਆਇਆ ਏ, ਸਭ ਕਸਮਾਂ ਤਾਈਂ ਭੁਲਾਇਆ ਏ ਤੇ ਅੱਲਾ ਮਨੋਂ ਵਿਸਾਰ ਦਿੱਤਾ। ਪ੍ਰਾਣਾਂ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ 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 ਵਾਰ ਦਿੱਤਾ।
ਹੋ ਜੰਗ ਸਰਸਾ ਕੰਢੇ ਲੜਕੇ ਤੇ ਆਸਾ ਕੀ ਵਾਰ ਨੂੰ ਪੜ ਕੇ ਤੇ ਫਿਰ ਪਾਰ ਨਦੀ ਨੂੰ ਕਰਕੇ ਤੇ ਡੇਰਾ ਚਮਕੌਰ ਜਲਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ, ਬਾਪੂ ਦਾ ਸੀਸ ਲਗਾਇਆ ਏ।
ਅਜੀਤ ਨੇ ਯਾਰ ਵਿਖਾਇਆ ਏ, ਲੱਖਾਂ ਨੂੰ ਮਾਰ ਮੁਕਾਇਆ ਏ, ਜਾਂ ਚਾਲਾਂ ਉਸ ਨੇ ਪਾਇਆ ਏ, ਤੂੰ ਪਿੱਛੇ ਹੀ ਤੋਰ ਜੁਝਾਰ ਦਿੱਤਾ। ਪ੍ਰਾਣਾਂ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ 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 ਵਾਰ ਦਿੱਤਾ।
ਹੋ ਦੋਚਣੇ ਦੇ ਵਿੱਚ ਦੁਆਰ ਗਏ, ਦੋਚਣੇ ਨੇ ਵਿੱਚ ਦੁਆਰ ਗਏ, ਸਿੱਖੀ ਦਾ ਮਹਿਲ ਉਸਾਰ ਗਏ, ਮਾਤਾ ਜੀ ਚਾਲਾ ਮਾਰ ਗਏ, ਜਸ ਮਹਿਮੇ ਤੋਂ ਲਿਖਵਾਇਆ ਏ।
ਵਾਹ ਜੀ।
ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ, ਬਾਪੂ ਦਾ ਸੀਸ ਲਗਾਇਆ ਏ।